ਚੱਕ ਗਲ ਪੈਂਦੇ ਆ, ਧੀਆਂ ਭੈਣਾਂ ਦੀਆਂ ਗਾਲਾਂ ਕੱਢਦੇ ਸਾਨੂੰ। ਜੇ ਸਾਡੇ ਕੋਲ ਕੋਈ 20-30 ਰੁਪਏ ਦੇ, ਉਹ ਵੀ ਖੋਹ ਲੈਂਦੇ ਸਾਤੋਂ।
ਤੇ ਕਿੱਥੋਂ, ਕਿਹੜੇ ਰੂਟ ਤੇ ਰਿਕਸ਼ਾ ਚਲਾ ਰਹੇ ਤੁਸੀਂ?
ਅਸੀਂ ਇਸੇ ਚਲਾ ਰਹੇ ਜੀ ਸਰਾਏ ਨਾਗਾ ਤੋਂ।
ਸਰਾਏ ਨਾਗਾ ਤੋਂ ਬਰੀਵਾਲਾ। ਅੱਛਾ, ਇਹ ਕੌਣ ਆ ਫਿਰ ਜਿਹੜੀਆਂ ਬੱਸਾਂ ਵਾਲੇ? ਦਰਸ਼ਕਾਂ ਨੂੰ ਦੱਸਿਆ ਜਾਂਦਾ ਹੈ ਕਿ
ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ
PRTC ਜਿਹੜੀ ਕਿ ਸਰਾਏ ਨਾਗਾ ਤੋਂ ਫਰੀਦਕੋਟ ਨੂੰ ਜਾਣ ਵਾਲੀ ਬੱਸ ਇੱਥੇ ਖੜ੍ਹੀ, ਜਿਹਦਾ ਰੂਟ ਇਸ ਤਰ੍ਹਾਂ ਹੈ ਵੀ ਇਹ 4-5 ਦਰਜਨ ਪਿੰਡਾਂ ਨੂੰ ਜਿਹੜੀ ਉਹ ਫਰੀਦਕੋਟ ਜ਼ਿਲ੍ਹਾ ਤੇ ਇੱਧਰ ਸਰਾਏ ਨਾਗਾ ਨਾਲ ਜੋੜਦੀ ਸਬ ਤਹਿਸੀਲ ਮੰਡੀ ਬਰੀ।
ਮਹਿਲਾਵਾਂ ਨੂੰ ਬੱਸ।
ਪਰ ਇਹ ਅੱਡੇ ਦੀ ਬਜਾਏ ਇੱਥੇ ਕਿਉਂ ਖੜ੍ਹਦੀ ਹੈ, ਇਸ ਚੀਜ਼ ਬਾਰੇ ਜਾਣਕਾਰੀ ਹੋਰ ਹਾਸਲ ਕਰਕੇ ਕੋਸ਼ਿਸ਼ ਕਰਦੇ ਹਾਂ ਦੱਸਣ ਦੀ ਵੀ ਇਹ ਵਜ੍ਹਾ ਕੀ ਆ, ਅੱਡੇ ਤੇ ਕਿਉਂ ਨਹੀਂ ਖੜ੍ਹਦੀ ਜਿੱਥੇ ਕਿ ਸਵਾਰੀਆਂ ਉੱਥੇ ਚੜ੍ਹਨ
ਗਰੀਬਾਂ ਦੇ ਹੋਏ ਚੁੱਲ੍ਹੇ ਬੰਦ। ਮਿੰਨੀ ਬੱਸ ਮਾਲਕਾਂ ਅਤੇ ਚਾਲਕਾਂ ਵੱਲੋਂ ਸਰਾਏ ਨਾਗਾ ਤੋਂ ਬਰੀਵਾਲਾ ਨੂੰ ਆਉਣ ਅਤੇ ਜਾਣ ਸਮੇਂ ਕੀਤੀ ਜਾਂਦੀ ਬਦਤਮੀਜ਼ੀ ਵੱਡੀ ਉਮਰ ਦੇ ਰਿਕਸ਼ਾ ਚਾਲਕਾਂ ਨਾਲ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਸਰਾਏ ਨਾਗਾ ਤੋਂ ਫਰੀਦਕੋਟ ਨੂੰ ਜਾਣ ਵਾਲੀ ਸਰਕਾਰੀ ਮਿੰਨੀ ਬੱਸ ਮਹਿਲਾਵਾਂ ਨੂੰ ਮੁਫਤ ਸਫ਼ਰ ਸਹੂਲਤ ਮੁਹੱਈਆ ਨਹੀਂ ਕਰਵਾ ਰਹੀ। ਮਿੰਨੀ ਬੱਸ ਅੱਡੇ ਤੇ ਰੁਕਣ ਦੀ ਬਜਾਏ ਰੁਕਦੀ ਖੇਤਾਂ ਵਿੱਚ ਸੁੰਨਸਾਨ ਜਗ੍ਹਾ ਤੇ।
ਬਾਪੂ ਜੀ, ਕੀ ਮਾਮਲਾ ਹੈ?
ਇਹ ਜੀ ਮਾਮਲਾ ਇਹ ਹੈ ਜੀ, ਬੱਸ ਵਾਲੇ ਸਾਨੂੰ ਸਵਾਰੀ ਚੱਕਣ ਦੇ। ਇਹ ਨਾ ਆਪਾਂ 30 ਮਿੰਟਾਂ ਦਾ ਟਾਈਮ ਆ ਜੀ। ਤੇ ਘੱਟੋ ਘੱਟ ਬਹੁਤ ਟਾਈਮ ਲੱਗ ਜਾਂਦਾ। ਦੋ ਬੱਸਾਂ ਜੈਤੋ ਤੁਰ ਜਾਂਦੀਆਂ, ਇਹ ਖੜ੍ਹੀਆਂ ਹੁੰਦੀਆਂ।
ਟਾਈਮ ਆ ਜੀ ਇਹਨਾਂ। ਟਾਈਮ ਬਣਾਈ ਬੈਠੇ।
ਤੇ ਜੇ ਅਸੀਂ ਮਾੜਾ ਮੋਟਾ ਕੋਈ ਸਵਾਰੀ ਅੱਗੋਂ ਪਿੱਛੋਂ ਚੱਕ ਕੇ ਲਿਆਉਂਦੇ ਹਾਂ ਜੀ, ਇਹ ਸਵਾਰੀ ਸਾਡੇ ਚੱਕ ਗਲ ਪੈਂਦੇ ਆ, ਧੀਆਂ ਭੈਣਾਂ ਦੀਆਂ ਗਾਲਾਂ ਕੱਢਦੇ ਸਾਨੂੰ। ਜੇ ਸਾਡੇ ਕੋਲ ਕੋਈ 20-30 ਰੁਪਏ ਦੇ, ਉਹ ਵੀ ਖੋਹ ਲੈਂਦੇ ਸਾਤੋਂ।
ਤੇ ਕਿੱਥੋਂ, ਕਿਹੜੇ ਰੂਟ ਤੇ ਰਿਕਸ਼ਾ ਚਲਾ ਰਹੇ ਤੁਸੀਂ?
ਅਸੀਂ ਇਸੇ ਚਲਾ ਰਹੇ ਜੀ ਸਰਾਏ ਨਾਗਾ ਤੋਂ।
ਸਰਾਏ ਨਾਗਾ ਤੋਂ ਬਰੀਵਾਲਾ।
ਬਰੀਵਾਲਾ, ਹਾਂਜੀ।
ਅੱਛਾ, ਇਹ ਕੌਣ ਆ ਫਿਰ ਜਿਹੜੀਆਂ ਬੱਸਾਂ ਵਾਲੇ ਆ?
ਇਹ ਨਗੀਨਾ ਪੂਰੇ ਵਾਲੇ ਨੇ।
ਮਿੰਨੀ ਬੱਸਾਂ ਵਾਲੇ?
ਹਾਂ, ਮਿੰਨੀ ਬੱਸਾਂ ਵਾਲੇ।
ਗੁਰਦੇਵ ਸਿੰਘ ਇਹਨਾਂ ਦੇ ਪਿਓ ਦਾ ਨਾਂ।
ਅੱਛਾ, ਅੱਛਾ।
ਇੱਕ ਹੈਗਾ ਮਾਸ਼ਾ, ਇੱਕ ਗੁਰਜੰਟ ਸਿੰਘ ਆ ਜੀ, ਇੱਕ ਹੈਗਾ ਸੁੱਖਾ, ਉਹਨਾਂ ਮੁੰਡਿਆਂ ਦੇ ਪਿਓ ਆ ਜਿਹੜੇ।
ਅੱਛਾ, ਇਹ ਫਿਰ ਇਹ ਨਹੀਂ, ਇਹ ਮੁਸ਼ਕਲ ਲਿਆਉਂਦੇ ਆ।
ਹਾਂ ਜੀ।
ਤੇ ਫਿਰ ਤੁਸੀਂ ਕੀ ਕਰਦੇ, ਸਾਰਾ ਦਿਨ ਖੜ੍ਹੇ ਰਹਿੰਦੇ ਹੋ?
ਆਹੀ ਖੜ੍ਹੇ ਨੇ ਜੀ, ਅੱਜ ਹੁਣ ਖੜ੍ਹੇ ਆ। ਇਹ ਹੁਣ ਜਿਹੜਾ 5 ਦਾ ਟਾਈਮ ਆ ਬੱਸ ਦਾ, ਤੇ 6 ਵਜੇ ਜ਼ਿਆਦਾ ਜਦਾਈ ਨਾਲ ਲਾਉਂਦੇ ਜੀ। ਹੁਣ ਅਸੀਂ ਅੰਦਰ ਖੜ੍ਹੇ, ਉਹ 6 ਵਜੇ ਤੇ ਬੱਸ ਗਈ ਆ। ਅਜੇ ਇੱਕ ਆਟੋ ਖੜ੍ਹਾ ਥੱਲੇ ਲਾਇਆ ਤੇ ਤੁਰਿਆ ਨਹੀਂ ਜੀ।
ਅੱਛਾ, ਤੁਸੀਂ ਜਿਹੜੀਆਂ ਬਾਕੀ ਸਵਾਰੀਆਂ ਬੱਸ ਤੋਂ ਰਹਿ ਗਈਆਂ, ਉਹੀ ਚੱਕਣੀਆਂ, ਓਨਾ ਚਿਰ ਤੁਸੀਂ ਸਾਰਾ ਦਿਨ ਫਰੀ ਹੋ ਜੀ?
ਖੜ੍ਹੇ ਆ ਜੀ। ਹਾਂ।
ਅੱਛਾ ਬਾਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੇਰੇ ਕੋਲ ਤਾਂ ਉਹ ਰਕਸ਼ਾ ਜੀ ਪੈਡਲਾਂ ਵਾਲਾ।
ਹਾਂ, ਪੈਡਲਾਂ ਵਾਲਾ ਕਰਕੇ ਪੁੱਛਿਆ।
ਹਾਂਜੀ।
ਹਾਂ, ਤੇ
ਸਾਨੂੰ ਤਾਂ ਨਹੀਂ ਕਿਸੇ ਕੋ ਆਖਿਆ ਜੀ, ਐਵੇਂ ਕਹਿ ਦਈਏ।
ਅਸਲ ਤਾਂ ਤੁਹਾਡੇ ਤੇ ਵੀ ਹੈ।
ਹਾਂ, ਹੈ।
ਜੋ ਬੱਸ ਹੈਗਾ। ਅੱਡਾ ਨਾ ਵਿਹਲਾ ਹੁੰਦਾ ਤਾਂ ਤੂੰ ਕਦੋਂ ਸਵਾਰੀ ਲੈ ਕੇ ਤੁਰ ਪਏਗਾ? ਖੜ੍ਹੇ ਖੜ੍ਹੇ ਹੀ ਆ। ਹਾਂ, ਖੜ੍ਹੇ ਹੀ ਆ। ਅਸੀਂ ਕਿਹੜੇ ਫਰੀ ਖੜ੍ਹੇ ਹੀ ਆ।
ਅੱਛਾ, ਇੱਥੇ ਇਹ ਵੀ ਪਤਾ ਲੱਗਿਆ ਵੀ ਇੱਕ ਸਰਕਾਰੀ ਬੱਸ ਲੱਗੀ ਹੋਈ ਆ ਜਿਹੜੀ ਆਮ ਗਰੀਬ ਲੋਕਾਂ ਲਈ।
ਹਾਂਜੀ, ਹਾਂਜੀ।
ਉਹ ਵੀ ਨਹੀਂ ਦਿਖਾਈ ਦਿੰਦੀ ਕਿਸੇ ਸਮੇਂ ਵੀ ਅੱਡੇ ਤੇ।
ਤਾਈਓ ਤਾਂ ਲੁਕੋ ਕੇ ਠੱਲਦਾ ਜੀ ਉੱਥੋਂ।
ਇਹ ਕਿੱਥੇ ਖੜਦੀ ਹੈ ਜੀ?
ਇਹ ਗੁਰਦੁਆਰੇ ਜੀ।
ਨਹੀਂ, ਅੱਡਾ ਤਾਂ ਇੱਥੇ, ਫਿਰ ਇਹ ਉੱਥੇ ਕਿਉਂ ਠੱਲਦੇ ਆ ਜੀ?
ਉਹ ਟਾਈਮ ਦਾ ਟਾਈਮ ਹੀ ਹੁੰਦਾ ਜੀ, ਪੂਰੇ ਦੇ ਪੂਰੇ।
ਪੂਰੇ ਟਾਈਮ ਤੇ ਜੀ।
ਤੇ ਇਹ ਫਿਰ ਬਾਕੀ ਪ੍ਰਾਈਵੇਟ ਤਾਂ ਇੱਥੇ ਖੜੀਆਂ ਹੀ ਰਹਿੰਦੀਆਂ ਨੇ, ਤੇ ਉਹ ਕਿਉਂ ਟਾਈਮ ਦੇ ਟਾਈਮ?
ਪੂਰੇ ਦੇ ਪੂਰੇ ਟਾਈਮ ਤੇ ਹੀ ਜਾਂਦੇ ਉੱਥੋਂ ਜੀ।
ਅੱਛਾ, ਉਹ ਉਦੋਂ ਹੀ ਆਉਂਦੇ ਜਦੋਂ ਤੁਰਨੀ।
ਹਾਂਜੀ।
ਉਹਨਾਂ ਦਾ ਕੋਈ ਟਾਈਮ ਟੇਬਲ ਨਹੀਂ ਲਾਇਆ ਗਿਆ ਰੂਟ ਦਾ ਕਿਹੜਾ ਵੀ ਕਿੰਨੇ ਵਜੇ ਚੱਲ ਕੇ ਕਿੱਧਰ ਨੂੰ ਜਾਂਦੀ?
ਲਾਉਂਦੇ ਨਹੀਂ, ਜਾਣ ਕੇ ਨਹੀਂ ਲਾਉਂਦੇ।
ਉਹ ਨਹੀਂ ਲਾਉਂਦੇ ਕਿ ਲਾਉਣ ਨਹੀਂ ਦਿੰਦੇ?
ਇਹ ਦਾਬਾ ਪਾਈ ਖੜੇ ਜੀ ਉਹਨਾਂ ਦੇ।
ਓਕੇ। ਦਰਸ਼ਕਾਂ ਨੂੰ ਦੱਸਿਆ ਜਾਂਦਾ ਹੈ ਕਿ ਇੱਕ PRTC ਜਿਹੜੀ ਕਿ ਸਰਾਏ ਨਾਗਾ ਤੋਂ ਫਰੀਦਕੋਟ ਨੂੰ ਜਾਣ ਵਾਲੀ ਬੱਸ ਇੱਥੇ ਖੜ੍ਹੀ, ਜਿਹਦਾ ਰੂਟ ਇਸ ਤਰ੍ਹਾਂ ਹੈ ਵੀ ਇਹ 4-5 ਦਰਜਨ ਪਿੰਡਾਂ ਨੂੰ ਜਿਹੜੀ ਉਹ ਫਰੀਦਕੋਟ ਜ਼ਿਲ੍ਹਾ ਤੇ ਇੱਧਰ ਸਰਾਏ ਨਾਗਾ ਨਾਲ ਜੋੜਦੀ, ਸਬ ਤਹਿਸੀਲ ਮੰਡੀ ਬਰੀਵਾਲਾ। ਪਰ ਇਹ ਅੱਡੇ ਦੀ ਬਜਾਏ ਇੱਥੇ ਕਿਉਂ ਖੜ੍ਹਦੀ ਹੈ, ਇਸ ਚੀਜ਼ ਬਾਰੇ ਜਾਣਕਾਰੀ ਹੋਰ ਹਾਸਲ ਕਰਕੇ ਕੋਸ਼ਿਸ਼ ਕਰਦੇ ਹਾਂ ਦੱਸਣ ਦੀ ਵੀ ਇਹ ਵਜ੍ਹਾ ਕੀ ਆ, ਅੱਡੇ ਤੇ ਕਿਉਂ ਨਹੀਂ ਖੜ੍ਹਦੀ ਜਿੱਥੇ ਕਿ ਸਵਾਰੀਆਂ ਉੱਥੇ ਚੜ੍ਹਨ ਇਹਦੇ ਤੇ ਉਹਨਾਂ ਨੂੰ ਪਤਾ ਲੱਗ ਸਕੇ।